ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਸਵਾਗਤ ਆ। ਪਹੁੰਚੇ ਆ ਮੰਡੀ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੀ ਦੁਧਾਰੂ ਪਸ਼ੂ ਮੰਡੀ ਆ। ਇੱਥੇ ਚੰਗੇ ਪਸ਼ੂ ਆਉਂਦੇ ਆ। ਇੱਕ ਬੂਰੀ ਮੈਂਹ ਬਾਈ ਕੋਲ ਆ, ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ ਜੀ ਚੈਨਲ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ, ਵਪਾਰ ਲੈਣ ਦਾ ਕੀਤਾ?
ਹਾਂਜੀ, ਵਪਾਰ ਲੈਣਾ। ਨਾਮ ਜਸਵੰਤ ਸਿੰਘ ਜੱਸਾ, ਪਿੰਡ ਫਿਰੋਜ਼ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ। ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ ਛਿਆਹਠ ਅੱਠ ਇਕਵੰਜਾ, ਅਠਾਨਵੇਂ ਇੱਕ ਸੌ ਚਾਲੀ ਛਿਆਹਠ ਅੱਠ ਇਕਵੰਜਾ।
ਵਾਹ, ਠੀਕ ਹੈ ਜੀ, ਗਵਾਂਢੀ ਹੋਏ ਫਿਰ ਤੇ ਸਾਡੇ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨਵਾਂ ਸੂਆ ਆ ਗਈ?
ਇਹ ਤੀਜਾ ਸੂਆ ਸੂਈ ਆ ਜੀ।
ਹਾਂ
ਅੱਜ ਇਹ ਇੱਥੇ ਹੀ ਸੂਈ ਆ ਮੰਡੀ ਦੇ ਵਿੱਚ ਆ ਕੇ ਗਿਆਰਾਂ ਕੁ ਵਜੇ ਆ। ਹੁਣ ਸਾਢੇ ਬਾਰਾਂ ਇੱਕ ਦਾ ਟਾਈਮ ਆ। ਜੇਰ ਇਹਨੇ ਪਾਤੀ ਆ, ਜੇਰ ਪਈ ਆ ਇਹਦੀ, ਕੱਟੀ ਇਹਨੇ ਦਿੱਤੀ ਆ, ਵੀਹ ਇੱਕੀ ਵੀਹ ਇੱਕੀ ਕਿਲੋ ਦੂਜੇ ਸੂਏ ਦੁੱਧ ਦਿੱਤਾ ਵਾ।
ਹਾਂ, ਕੱਟੀ ਦਿੱਤੀ ਆ।
ਆਪਣੀ ਇਹ ਮੁੱਲ ਲਈ ਵੀ ਆ। ਜੇ ਕੋਈ ਵੀਰ ਭਰਾ ਇੱਥੇ ਮੰਡੀ 'ਚ ਸੌਦਾ ਕਰਦਾ, ਉਸ ਹਿਸਾਬ ਨਾਲ ਹੋ ਜਾਊਗਾ। ਜੇ ਘਰੇ ਮੁੜ ਕੇ ਜਾ ਵੜੀ, ਫਿਰ ਦੁੱਧ ਚਵਾ ਕੇ ਕੋਈ ਹਫ਼ਤੇ ਦਸ ਦਿਨ ਚ ਚਵਾ ਕੇ ਵੀ ਦੇ ਸਕਦੇ ਆ।
ਠੀਕ ਆ, ਕੱਟੀ ਨੂੰ ਜਨਮ ਦਿੱਤਾ ਹਨਾ, ਕੱਟੀ ਬੜੀ ਵਧੀਆ ਪਾਈ ਆ।
ਹਾਂਜੀ ਹਾਂਜੀ
ਤੇ ਮੈਂ ਤਾਂ ਤੋਰਾ ਮਾੜਾ ਚੈੱਕ ਕਰਵਾ ਦਈਏ। ਲਓ ਜੀ, ਇਹਨੂੰ ਤੋੜ ਦੋ ਕਿੱਦਾਂ। ਲਓ ਜੀ, ਵਾਹ ਵਾਹ, ਕੱਦ ਹੀ ਬੜਾ ਵੱਡਾ ਹਨਾ, ਕਿਆ ਬਾਤ ਆ, ਬਹੁਤ ਸੋਹਣੀ ਆ। ਲਓ ਜੀ, ਪਾਈਪਾਂ ਵੇਖੋ ਦੁੱਧ ਵਾਲੀਆਂ ਥਾਣ। ਲਓ ਜੀ, ਚੈੱਕ ਕਰੋ, ਲੈ ਚਲੋ ਮਾੜਾ ਜਿਹਾ। ਲਓ ਜੀ, ਇਹ ਬਾਈ ਜੀ ਕੀਮਤ ਕਿੰਨੀ ਕੁ ਰਹਿ ਗਈ?
ਹਾਂਜੀ।
ਮਾਂ ਕੀਮਤ ਕਿੰਨੀ ਕੁ ਰਹਿ ਗਈ?
ਇਹਦਾ ਜੀ ਲੈਣ ਵਾਲਾ ਦੋ ਲੱਖ ਸੱਤਰ ਹਜ਼ਾਰ ਰੁਪਈਆ ਲਵਾਂਗੇ।
ਦੋ ਲੱਖ ਸੱਤਰ
ਮੁੱਲ ਭਲਾ ਤਿੰਨ ਕਰਾ ਲਓ, ਸਵਾ ਤਿੰਨ ਕਰਾ ਲਓ, ਦੋ ਸੱਤਰ ਦੀ ਦੇਣੀ ਆ। ਮਾਨਤਾ ਨਹੀਂ ਹੋਊਗਾ ਜੀ।
ਮਾਨ ਤਾਨ ਹੋਊਗਾ ਹਨਾ।
ਹਾਂਜੀ।
ਠੀਕ ਆ, ਤੇ ਲਓ ਸੱਜਣੋ ਚੈੱਕ ਕਰ ਲਓ, ਮੈਂ ਚੰਗੀ ਹਾਂ। ਲਓ ਸੱਜਣੋ, ਖਰੀਦਦਾਰੀ ਆਪਣੀ ਕਰਿਓ, ਮੈਂ ਚੰਗੀ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।